ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਵਾਜ਼ ਦਾ ਜ਼ਰੂਰ ਦੱਸ ਦਿਓ ਪਹਿਲਾਂ ਵੀ ਆਵਾਜ਼ ਸਹੀ ਆਉਂਦੀ ਹੈ, ਅੱਗੇ ਗੱਲਬਾਤ ਫੇਰ ਤੋਂ ਕਰਾਂਗੇ, ਕਿਉਂਕਿ ਕਈ ਵਾਰ ਕਾਫੀ ਕੁਝ ਬੋਲ ਲੈਂਦੇ ਹਾਂ, ਫਿਰ ਆਵਾਜ਼ ਦਾ ਨਹੀਂ ਪਤਾ ਲੱਗਦਾ, ਸਰੋਤੇ ਦੱਸਦੇ ਨੇ ਕਿ ਸਰ ਆਵਾਜ਼ ਨਹੀਂ ਆ ਰਹੀ, ਹੈ ਨਾ। ਸਤਿ ਸ਼੍ਰੀ ਅਕਾਲ ਜੀ ਕੁਲਦੀਪ ਸਾਜਲਾ ਜੀ, ਆਵਾਜ਼ ਆ ਰਹੀ ਹੈ ਵੀਰੇ? ਆਵਾਜ਼ ਦੱਸ ਦਿਓ। ਅੱਜ ਨਾ ਆਪਾਂ ਇੱਕ ਜ਼ਮੀਨ ਬਾਰੇ ਜਾਣਕਾਰੀ, ਗੁੱਡ ਮਾਰਨਿੰਗ ਜੀ। ਸਰ ਆਵਾਜ਼ ਦੱਸ ਦਿਓ ਸਹੀ ਆ ਰਹੀ ਹੈ? ਅੱਜ ਨਾ ਆਪਾਂ ਇੱਕ ਤੁਹਾਡੇ ਨਾਲ ਇੱਕ ਮੰਗਤੇ ਬਾਰੇ ਗੱਲ ਕਰਾਂਗੇ ਵੀ ਉਹ ਮੰਗਤਾ ਬਹੁਤ ਫੇਮਸ ਆ, ਉਹ ਨਹੀਂ ਹਟਦਾ ਮਾਂ ਦਾ ਪੁੱਤ, ਉਹਨੇ ਤਾਂ ਹਨੇਰੀ ਲਿਆ ਰੱਖੀ ਆ, ਬਾਹਲਾ ਵੱਡਾ ਮੰਗਤਾ। ਤੇ ਉਹ ਮੰਗਤੇ ਨੂੰ ਤਕਰੀਬਨ ਸਾਰੇ ਜਾਣਦੇ ਨੇ। ਉਹ ਮੰਗਤਾ ਹੈ PP ਸੁਖਵਿੰਦਰ, PP ਸੁਖਵਿੰਦਰ ਮੰਗਤਾ ਉਹ, ਜਿਹੜਾ ਹਰ ਟਾਈਮ ਕਿਸੇ ਨਾ ਕਿਸੇ ਮੁੱਦੇ ਤੇ ਲਾਈਵ ਹੋਇਆ ਰਹਿੰਦਾ। ਕੋਈ ਕੁਛ ਕਦੇ ਕੋਈ ਕੁਛ ਕਦੇ ਕੁਛ, ਹਨਾ, ਕਦੇ ਉੱਥੇ ਖੜ ਗਿਆ ਲਾਈਵ ਹੋ ਗਿਆ, ਕਦੇ ਕਿਸੇ ਬਾਰੇ ਕੁਛ ਕਹਿਤਾ, ਕਦੇ ਕਿਸੇ ਬਾਰੇ ਕੁਛ ਕਹਿਤਾ। ਉਹ ਬਹੁਤ ਵੱਡਾ ਮੰਗਤਾ ਹੋਇਆ ਪਿਆ। ਉਹਦੇ ਬਾਰੇ ਤੁਹਾਨੂੰ ਅੱਜ ਦੱਸਦੇ ਹਾਂ ਆਪਾਂ ਵੀ ਆਖਰਕਾਰ ਮੰਗਤਾ ਬਣਿਆ ਕਿਵੇਂ ਤੇ ਕਰਦਾ ਕੀ ਆ ਉਹ, ਮੰਗਤਾ ਬਣ ਕੇ ਕੀ ਕੁਛ ਕਰ ਲਿਆ ਉਹਨੇ। ਉਹ ਭਲੇ ਉਹ ਲੋਕੋ, ਉਹੋ ਜਿਹਾ ਮੰਗਤਾ ਕੋਈ ਬੰਦਾ ਬਣ ਸਕਦਾ। ਉਹ ਮੰਗਤਾ ਹੈ ਜਿਹੜਾ ਮੰਗਤਾ ਬਣ ਕੇ ਫੇਸਬੁੱਕ ਤੇ ਰੋਜ਼ ਵੀਡੀਓ ਪਾ ਕੇ, ਪੋਸਟਾਂ ਪਾ ਕੇ ਲੱਖਾਂ ਲੋਕਾਂ ਦੇ ਘਰ ਬਣਾ ਗਿਆ, ਲੱਖਾਂ ਬੱਚਿਆਂ ਨੂੰ ਸਾਈਕਲ ਲੈ ਕੇ ਦੇ ਗਿਆ। ਮੰਗਣਾ ਵੀ ਕੋਈ ਛੋਟੀ ਮੋਟੀ ਗੱਲ ਨਹੀਂ, ਕਿਸੇ ਵਾਸਤੇ ਮੰਗਣਾ ਬਹੁਤ ਵੱਡੀ ਗੱਲ ਹੈ। ਉਹਦੇ ਧੀਆਂ ਨੇ, ਉਹਨੇ ਧੀਆਂ ਤੱਕ ਨੂੰ ਗਾਲਾਂ ਕਢਵਾ ਲਈਆਂ, ਠੀਕ ਹੈ ਨਾ। ਉਦੂੰ ਵੱਡਾ ਹੋਰ ਕੀ ਬੰਦਾ ਕਰ ਸਕਦਾ, ਉਦੂੰ ਵੱਡਾ ਜਿਗਰਾ ਕਿਹਦਾ ਸਕਦਾ? ਤੁਸੀਂ ਸਿਆਣਾ ਬਿਆਣਾ ਬੰਦਾ ਯਾਰ, ਜਿਨ੍ਹਾਂ ਨੇ ਕਮੈਂਟ ਕਰਨੇ ਨੇ ਨਾ ਹਟਦੇ ਨੇਗੇ, ਠੀਕ ਹੈ ਨਾ। ਕੋਈ ਮੰਗਤਾ ਦੱਸ ਰਿਹਾ ਕੋਈ, ਜੇ ਇਹੋ ਜਿਹਾ ਮੰਗਤਾ ਬਣ ਕੇ ਕਿਸੇ ਦਾ ਫਾਇਦਾ ਹੁੰਦਾ ਤਾਂ ਰੱਬ ਇਹੋ ਜਿਹਾ ਮੰਗਤਾ ਸਭ ਨੂੰ ਬਣਾਵੇ। ਅਸੀਂ ਵੀ ਉਹੋ ਜਿਹੇ ਮੰਗਤੇ ਬਣਨ ਨੂੰ ਤਿਆਰ ਹਾਂ, ਠੀਕ ਆ। ਬੱਚਿਆਂ ਨੂੰ ਸਾਈਕਲ ਵੰਡ ਰਿਹਾ, ਕਿਤੇ ਕਿਸੇ ਦਾ ਘਰ ਪਵਾ ਰਿਹਾ, ਕਿਸੇ ਦਾ ਲੈਂਟਰ ਪਵਾ ਰਿਹਾ, ਆਪਦੀਆਂ ਧੀਆਂ ਪ੍ਰਤੀ ਉਹ ਕਿੰਨਾ ਗਲਤ ਸੁਣ ਰਿਹਾ, ਲੋਕ ਕਿੰਨੇ ਕਮੈਂਟ ਕਰਦੇ ਨੇ, ਕੋਈ ਉਹਨੂੰ ਕੁਛ ਬੋਲਦਾ, ਕੋਈ ਕੁਛ ਬੋਲਦਾ, ਪਰ ਉਹ ਪਿੱਛੇ ਮੁੜਨ ਵਾਲਾ ਨਹੀਂ ਹੈਗਾ ਬੰਦਾ। ਉਹ ਮੰਗਤਾ ਉਹ ਹੈ ਜਿਹਨੂੰ ਪਰਮਾਤਮਾ ਨੇ ਇਨਸਾਨ ਦੇ ਰੂਪ ਵਿੱਚ ਭੇਜਿਆ, ਵੀ ਉਹਦੇ ਕਰਮਾਂ 'ਚ ਜਿਹੜੀ ਸੇਵਾ ਲਿਖੀ ਹੈ ਉਹਨੇ ਉਹ ਕਰਨੀ ਹੈ। ਤੁਸੀਂ ਬਣ ਕੇ ਦੇਖੋ ਮੰਗਤੇ, ਕੱਢ ਕੇ ਦੇਖੋ ਟਾਈਮ ਸਾਰਾ ਦਿਨ। ਆਪਣੇ ਕੋਲੇ ਕਿਤੇ ਬਾਜ਼ਾਰ ਜਾਣ ਨੂੰ ਟਾਈਮ ਨਹੀਂ ਹੁੰਦਾ, ਉਹ ਸਾਰਾ ਦਿਨ ਸੜਕਾਂ 'ਤੇ ਘੁੰਮਦਾ ਰਹਿੰਦਾ, ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ, ਕਦੇ ਕਿਤੇ ਕਦੇ ਕਿਤੇ, ਠੀਕ ਹੈ ਨਾ।
ਯਾਰ ਉਹ ਦੇਖੋ ਬੱਚਿਆਂ ਨੂੰ ਸਾਈਕਲ ਵੰਡ ਰਿਹਾ ਉਹ ਹੈ ਨਾ, ਤੇ ਉਹਨੇ ਚਲੋ NRI ਵੀਰ ਉਹਨੂੰ ਭੇਜ ਰਹੇ ਨੇ, ਤੇ ਕਿਸੇ ਤੋਂ ਮੰਗਣਾ ਲੈ ਕੇ ਦੇਣਾ ਬਹੁਤ ਵੱਡੀ ਗੱਲ ਹੈ। ਤੁਸੀਂ ਕਰਕੇ ਦਿਖਾਓ ਤਾਂ। ਆਪਾਂ ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾਂਦੇ ਸੀ ਯਾਰ, ਨਾ ਛੱਡ ਪਰੇ, ਇੰਨੀ ਠੰਡ ਪੈਂਦੀ, ਇੰਨੀ ਗਰਮੀ ਪੈਂਦੀ, ਆਪਾਂ ਨੀ ਬਾਈ ਕਿਤੇ ਜਾਂਦੇ। ਜੇ ਉਹ ਇੱਕ ਮੰਗਤਾ ਐਵੇਂ ਦਾ ਮੰਗਤਾ, ਤੁਸੀਂ ਉਹਨੂੰ ਕਹਿੰਦੇ ਨਾ ਮੰਗਤਾ, ਤਾਂ ਉਹ ਮੰਗਤਾ ਬਣ ਕੇ ਖੁਸ਼ ਹੈ। ਇਹੋ ਜਿਹਾ ਮੰਗਤਾ ਕੋਈ ਬਣ ਸਕਦਾ। ਅਸੀਂ ਖੁਦ ਤਿਆਰ ਤਿਆਰ ਬੈਠੇ ਹਾਂ ਇਹੋ ਜਿਹੇ ਮੰਗਤੇ ਬਣਨ ਨੂੰ, ਵੀ ਜਿਹਦੇ ਨਾਲ ਕਿਸੇ ਦਾ ਕੋਈ ਫਾਇਦਾ ਹੁੰਦਾ। ਬੱਚੀਆਂ 5-5 7-7 ਕਿਲੋਮੀਟਰ ਤੁਰ ਕੇ ਜਾਂਦੀਆਂ ਨੇ, ਉਹਨਾਂ ਵਾਸਤੇ ਉਹ ਸਾਈਕਲ ਲੈ ਰਿਹਾ, NRI ਵੀਰ ਭੇਜ ਰਹੇ ਨੇ। ਵੀ ਤੁਹਾਨੂੰ ਕੀ ਪ੍ਰੋਬਲਮ ਹੈ? ਤੁਹਾਨੂੰ ਨਹੀਂ ਚੰਗਾ ਲੱਗਦਾ ਉਹਨੂੰ ਬਲੌਕ ਕਰ ਦਿਓ, ਉਹਨੂੰ ਅੱਗੇ ਕੱਢ ਦਿਓ, ਠੀਕ ਹੈ ਨਾ। ਤੁਹਾਨੂੰ ਨਹੀਂ ਚੰਗਾ ਲੱਗਦਾ ਉਹਨੂੰ ਨਾ ਦੇਖੋ, ਠੀਕ ਹੈ ਨਾ। ਉਹ ਹੱਕ ਸੱਚ ਤੇ ਬੋਲਣਾ ਬੰਦਾ, ਖੜਨਾ ਬੰਦਾ। ਲੋਕ ਤਾਂ ਬਾਬੇ ਨਾਨਕ ਤੋਂ ਖੁਸ਼ ਨਹੀਂ ਹੋਏ ਸੀਗੇ, ਉਹ ਕਾਹਦਾ ਵਿਚਾਰਾ। ਆਪਾਂ ਤਾਂ ਫਿਰ ਵੀ ਇਹ ਕਹਿੰਦੇ ਆ ਕਿ PP ਸੁਖਵਿੰਦਰ ਸਿੰਘ ਤੂੰ ਲੱਗਿਆ ਰਹਿ ਬਾਈ, ਲੋਕ ਜੋ ਮਰਜ਼ੀ ਕੁਛ ਬੋਲੀ ਜਾਣ, ਇਹ ਨਹੀਂ ਕਿਸੇ ਦੇ ਸਕੇ ਹੈਗੇ, ਇਹ ਨਹੀਂ ਕਿਸੇ ਨੂੰ ਬਖਸ਼ਦੇ। ਜਿਹਨੇ ਤੈਨੂੰ ਪਿਆਰ ਕਰਨਾ ਉਹਨੇ ਤੈਨੂੰ ਪਿਆਰ ਕਰਨਾ, ਜਿਹਨੇ ਤੈਨੂੰ ਨਫ਼ਰਤ ਕਰਨੀ ਆ ਉਹਨੇ ਤੈਨੂੰ ਨਫ਼ਰਤ ਕਰਨੀ ਆ, ਠੀਕ ਹੈ ਨਾ। ਜੇ ਪਰਮਾਤਮਾ ਜਿਹੜੇ ਤੈਨੂੰ ਲੋਕ ਮੰਗਤਾ ਕਹਿ ਰਹੇ ਨੇ, ਪਰਮਾਤਮਾ ਇਹੋ ਜਿਹਾ ਮੰਗਤਾ ਹਰੇਕ ਨੂੰ ਬਣਾਵੇ ਤੇ ਉਹਨਾਂ ਦੇ ਮਨ 'ਚ ਵੀ ਦਇਆ ਪਵੇ, ਉਹਨਾਂ ਨੂੰ ਵੀ ਇੱਕ ਦਿਨ ਐਵੇਂ ਦਾ ਮੰਗਤਾ ਬਣਾਵੇ ਵੀ ਉਹ ਵੀ ਕਿਸੇ ਦੀ ਮੰਗਤਾ ਬਣ ਕੇ ਮਦਦ ਕਰ ਸਕਣ। ਕੋਈ ਨਹੀਂ ਬਾਈ, ਸਾਡੀ ਸਪੋਰਟ, ਸਾਡਾ ਪਿਆਰ ਤੇਰੇ ਨਾਲ ਹੈ, ਤੂੰ ਲੱਗਿਆ ਰਹਿ, ਸਾਡੀਆਂ ਦੁਆਵਾਂ ਹਮੇਸ਼ਾ ਤੇਰੇ ਨਾਲ ਨੇ। ਜਿਹੜੇ ਬੰਦੇ ਤੈਨੂੰ ਪਿਆਰ ਕਰਦੇ ਨੇ ਉਹ ਤੈਨੂੰ ਪਿਆਰ ਕਰਦੇ ਰਹਿਣਗੇ, ਉਹ ਤੇਰੇ ਨਾਲ ਐਵੇਂ ਹੀ ਜੁੜੇ ਰਹਿਣਗੇ, ਠੀਕ ਹੈ ਨਾ। ਤੇ ਬਾਈ ਦੇ ਧੀਆਂ ਨੇ ਨਾ, ਧੀਆਂ ਜਿਉਂਦੀਆਂ ਵੱਸਦੀਆਂ ਰਹਿਣ, ਤੇਰਾ ਪਰਿਵਾਰ ਜਿਉਂਦਾ ਵੱਸਦਾ ਰਹੇ, ਤੂੰ ਚੜ੍ਹਦੀ ਕਲਾ ਵਿੱਚ ਰਹੇ। ਤੇਰੇ ਵਰਗੇ ਮੰਗਤੇ ਅਸੀਂ ਬਣਨ ਨੂੰ ਤਿਆਰ ਹਾਂ, ਠੀਕ ਹੈ ਨਾ। ਤੇਰੇ ਵਰਗਾ ਮੰਗਤਾ ਪਰਮਾਤਮਾ ਬਣਾ ਕੇ ਭੇਜੇ ਹਰੇਕ ਨੂੰ, ਜਿਹੜਾ ਲੋਕਾਂ ਲਈ ਮੰਗ ਕੇ, ਲੋਕਾਂ ਲਈ ਮੰਗ ਕੇ ਦੇਖੋ, ਬਹੁਤ ਕੁਛ ਹੋਣਾ ਪੈਂਦਾ, ਬਹੁਤ ਕੁਛ ਸਹਿਣਾ ਪੈਂਦਾ, ਠੀਕ ਹੈ ਨਾ। ਹੁਣ ਬੱਚਿਆਂ ਦੇ ਦੁਆਵਾਂ ਦੇਖ, ਜਿੰਨੇ ਸਾਈਕਲ ਦਿੱਤੇ ਨੇ NRI ਵੀਰਾਂ ਨੇ ਭੇਜੇ ਨੇ, ਜਿਉਂਦੇ ਵੱਸਦੇ ਰਹਿਣ NRI ਵੀਰ, ਸਲੂਟ ਆ ਬਾਈ NRI ਵੀਰਾਂ ਨੂੰ ਆਪਣਾ, ਕਿਉਂਕਿ ਹਰ ਚੰਗੇ ਮਾੜੇ ਸਮੇਂ 'ਚ ਖੜ੍ਹਦੇ ਨੇ ਇਹ। ਤੇ ਬਾਕੀ ਜਿਹੜਾ PP ਸੁਖਵਿੰਦਰ ਸਿੰਘ ਆ, ਠੀਕ ਹੈ ਨਾ, ਇਹ ਮੰਗਤਾ ਬਣਿਆ ਰਹਿੰਦਾ। ਪਰਮਾਤਮਾ ਉਹ ਬੰਦੇ ਨੇ ਜਿਹਨੇ ਮੰਗਤਾ ਕਿਹਾ ਨਾ, ਉਹਨੂੰ ਐਵੇਂ ਦਾ ਮੰਗਤਾ, ਉਹਨੂੰ ਕਹਿੰਦਾ ਐਵੇਂ ਦਾ ਮੰਗਤਾ ਬਣ ਕੇ ਦੇਖ, ਕਿਸੇ ਵਾਸਤੇ ਮੰਗ ਕੇ ਦੇਖ। ਉਹ ਤੁਸੀਂ ਕਿਸੇ ਨੂੰ ਖੂਨ ਦੀ ਬੋਤਲ ਤੱਕ ਨਹੀਂ ਦੇ ਸਕਦੇ, ਤੁਸੀਂ ਕਿਸੇ ਵਾਸਤੇ ਮੰਗ ਕੀ ਲਓਗੇ, ਠੀਕ ਹੈ ਨਾ। ਉਹ ਜੇ ਮੰਗ ਕੇ ਕਿਸੇ ਦਾ ਕੋਈ ਘਰ ਬਣਾ ਰਿਹਾ, ਕਿਸੇ ਨੂੰ ਸਾਈਕਲ ਲੈ ਕੇ ਦੇ ਰਿਹਾ, ਕਿਸੇ ਦੀ ਫੀਸ ਭਰ ਰਿਹਾ, ਕਿਸੇ ਦਾ ਇਲਾਜ ਕਰਾ ਰਿਹਾ, ਤਾਂ ਇਹ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਕੋਈ ਗੱਲ ਨਹੀਂ ਬਾਈ, ਲੱਗਿਆ ਰਹਿ, ਇਹ ਲੋਕ ਨਹੀਂ ਕਿਸੇ ਨੂੰ ਬਖਸ਼ਦੇ। ਜਿਹੜੇ ਤੈਨੂੰ ਪਿਆਰ ਕਰਦੇ ਨੇ ਤੈਨੂੰ ਪਿਆਰ ਵੀ ਕਰਦੇ ਰਹਿਣਗੇ, ਜਿਹੜੇ ਤੈਨੂੰ ਨਫ਼ਰਤ ਕਰਦੇ ਨੇ ਨਫ਼ਰਤ ਵੀ ਕਰਦੇ ਰਹਿਣਗੇ। ਡਾਕਟਰ ਨਰਿੰਦਰ ਕਪੂਰ ਨੇ ਕਿਹਾ, ਜਿਹਦਾ ਵਿਰੋਧ ਨਹੀਂ ਹੁੰਦਾ ਉਹਦੀ ਚੜ੍ਹਾਈ ਵੀ ਨਹੀਂ ਹੁੰਦੀ। ਨਫ਼ਰਤ ਵੀ ਜ਼ਰੂਰੀ ਹੈ। ਕੋਈ ਗੱਲ ਨਹੀਂ ਬਾਈ, ਖਿੱਚੀ ਚੱਲ ਕੰਮ, ਮੇਰੇ ਨਾਲ ਤਾਂ ਤੁਸੀਂ ਬਹੁਤ ਸਿਆਣੇ ਹੋ, ਨਾ ਤੁਸੀਂ ਦਬੇ ਹੁਣ ਤੱਕ, ਨਾ ਤੁਸੀਂ ਦਬਣਾ। ਲੱਗੇ ਰਹੋ ਬਾਈ, ਕੈਰੀ ਔਨ।